ਉਹ ਚ ਗ੍ਰਿਫਤਾਰੀ ਪਾਈ ਗਈ ਹੈ ਕਿਸੇ ਦੀ?
ਹਾਂਜੀ, ਜਗਰੂਪ ਸਿੰਘ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਬਾਕੀ ਅਸੀਂ ਟੀਮਾਂ ਭੇਜੀਆਂ ਹੋਈਆਂ ਨੇ, ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਾਂਗੇ।
ਇਹ ਜਗਰੂਪ ਅ, ਲਈ ਪਹਿਲਾਂ ਵੀ ਛਾਪੇਮਾਰੀ ਕੀਤੀ ਹੈ, ਕਿੱਥੋਂ ਫੜਿਆ ਗਿਆ?
ਹਾਂਜੀ, ਇਹਨਾਂ ਨੂੰ ਨਾ ਛਾਪੇਮਾਰੀ ਜਿੱਥੇ ਜਿੱਥੇ ਇਹਨਾਂ ਦੀਆਂ ਲੁਕਣਗਾਹਾਂ ਸੀਗੀਆਂ, ਸਾਰੇ ਉੱਥੇ ਟੀਮਾਂ ਭੇਜੀਆਂ ਹੋਈਆਂ ਸੀ। ਉਹ ਟੀਮਾਂ ਨੇ ਸਾਡੇ ਕੱਲ ਸਾਨੂੰ ਸਫਲਤਾ ਮਿਲੀ ਸ਼ਾਮ ਨੂੰ ਤੇ ਅਸੀਂ ਉਹ ਬੰਦਾ ਗ੍ਰਿਫਤਾਰ ਕਰ ਲਿਆ ਤੇ ਬਾਕੀਆਂ ਦੀ ਗ੍ਰਿਫਤਾਰੀ ਜਲਦੀ ਹੋ ਜੂ।
ਕਿੰਨੇ ਹੋਰ ਨੇ ਜਿਹੜੇ ਇਹਦੇ ਵਿੱਚ ਨਾਮਜ਼ਦ ਹੋਏ ਹੋਏ ਨੇ ਤੇ ਉਹਨਾਂ ਦੀ ਗ੍ਰਿਫਤਾਰੀ ਹਲੇ ਬਾਕੀ ਆ?
ਦੋ ਬੰਦੇ ਹੋਰ ਆ। ਜਿਵੇਂ ਜਿਵੇਂ ਤਫਤੀਸ਼ ਚੱਲੂਗੀ, ਉਸ ਹਿਸਾਬ ਨਾਲ ਜਿੱਦਾਂ ਜਿੱਦਾਂ ਨਾਂ ਆਉਂਦੇ ਰਹਿਣਗੇ, ਫਿਰ ਉਦਾਂ ਹੀ ਅਸੀਂ ਡੀਲ ਕਰਦੇ।
ਸਰ, ਕੁਝ ਪਤਾ ਲੱਗਿਆ ਵੀ ਜਗਰੂਪ ਕਿ ਮੁਲਾਜ਼ਮ ਤਾਂ ਹੈ ਹੀ ਹੈ ਪੁਲਿਸ ਦਾ, ਇਹ ਕਿੱਥੇ ਤੈਨਾਤ ਸੀਗਾ?
ਇਹ ਲੁਧਿਆਣੇ ਤੈਨਾਤ ਹੈ ਜੀ, ਲੁਧਿਆਣੇ ਤੈਨਾਤ ਹੈ ਪੁਲਿਸ ਦੇ ਵਿੱਚ।